ਸਾਡੇ ਸਾਡੇ ਇੱਕ ਵਾਰ ਜਿੰਦਾਬਾਦ ਹੋਰ ਇੱਕ ਵਾਰ ਮੇਰਾ ਹਾਂ ਇੱਕ ਵਾਰ ਜਿੰਦਾਬਾਦ ਹੋਰ ਇੱਕ ਵਾਰ ਜਿੰਦਾਬਾਦ ਸਤ ਸਿੰਘ ਸਾਧ ਸਿੰਘ ਜੀ

ਹੈਆ ਫੋਰਸਪਰਾਂ ਸਾਰੇ ਜ਼ਿਲ੍ਹੇ ਦੀ ਮੰਗਾ ਕੇ ਤੇ ਨਾ ਫਿਰ ਆ ਕੇ ਖੱਟਾ ਲਾਉਣਾ ਸ਼ੁਰੂ ਕਰਤਾ ਵਾ ਇਹ ਧੱਕੇਸ਼ਾਹੀ ਨਹੀਂ ਦੇ ਕੀ ਆ ਜਦੋਂ ਜਨਤਾ ਨਹੀਂ ਰਾਜ਼ੀ ਤਾਂ ਇਦਾਂ ਧੱਕੇ ਨਾਲ ਖੱਟਾ ਲਾਉਣਾ ਕਦ ਵਾਸਤੇ ਲਾਉਂਦੇ ਜਮੀਨਾਂ ਸਾਡੀਆਂ ਸਾਰਾ ਕੋਈ ਸਾਡਾ ਧੱਕੇ ਨਾਲ ਆ ਕੇ ਖੱਡੇ ਲਾਉਣ ਰਿਹਾ ਕਿਦਾ ਦਾ ਕਹਿਣਾ ਕਿ ਇਹ ਜਿਹੜੀ ਮਨਜ਼ੂਰਸ਼ੁਦਾ ਖੜਦਾ ਮਨਜ਼ੂਰਸ਼ੁਦਾ ਖੜਦਾ ਸਾਨੂੰ ਸਰਦਾ ਕੀ ਪਤਾ ਨਹੀਂ ਕਿ ਸਾਡੇ ਘਰੇ ਆ ਕੇ ਲਾ ਦੇਣ ਕਿ ਵੇਖਣ ਮਨਜ਼ੂਰਸ਼ੁਦਾ ਤੁਹਾਡਾ ਚੁੱਕੇ ਲੈ ਜਾਂਦੇ ਆ ਕਿੱਥੇ ਜਾਵਾਂ ਕਿ ਕਿੱਥੇ ਛੁੱਟਣਗੇ ਸਾਨੂੰ ਐਂ ਦੇਖਾ ਜੇ ਮਨਜ਼ੂਰਸ਼ੁਦਾ ਸਾਨੂੰ ਮਾਰੋ ਸਾਨੂੰ ਗੋਲੀਆਂ ਮਾਰੋ ਬੰਨਿਆ ਕਰੋ ਚੁੱਕ ਉਹਨਾਂ ਦਾ ਕਹਣਾ ਕਿ ਇੱਥੇ 10 ਕੱਲੇ ਹਟ ਕੇ ਜੇ ਖੱਡ ਚੱਲੇਗਾ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਨਹੀਂ ਜੀ ਪ੍ਰੋਬਲਮ ਪ੍ਰੋਬਲਮ ਆਣੀ ਇਥੇ ਸਾਡਾ ਬੰਨ ਸਾਡੇ ਵਿੱਚ ਮੈਨਾ ਰੁੜ ਜਾਣਾ ਹੈ ਅਸੀਂ ਕਿਧਰ ਚਾਵਾਂਗੇ ਹਾਂਜੀ ਉਹ ਸਾਡੀ ਆਣਾ ਨੋ ਹੋ ਜਾਂਦੀ ਹੈ ਹਾਂਜੀ ਮੰਗਦੇ ਹੋ ਕਰਦੇ ਆ ਵੀ ਸਾਡੀ ਮਿਹਨਤਾਂ ਵੀ ਖੱਡਾ ਨਾਂ ਲਾਇਆ ਜਾਵੇ ਅਸੀਂ ਕੋਸ਼ਿਸ਼ ਕਰਦੇ ਸਰਕਾਰ ਗਾੜੀ ਵੀ ਸਾਡੀ ਬੇਨਤੀ ਮਨਜ਼ੂਰ ਕਰਨ ਮਾਲਕ ਜੇਕਰ ਖੱਡਾ ਲੱਗ ਜਾਂਦਾ ਤਾਂ ਕਿਸਾਨਾਂ ਦਾ ਕਿੰਨਾ ਨੁਕਸਾਨ ਦਾ ਹੁੰਦਾ ਸਾਰਾ ਨੁਕਸਾਨ ਹੀ ਨੁਕਸਾਨ ਹੈ ਜੀ ਅੱਗੇ ਤਾਂ ਆਹ ਵੇਖਿਆ ਜੇ ਪਿੱਛੇ ਕੋਣ ਮਜ ਫਨ ਟੁੱਟਾ ਖੱਡੇ ਦੇ ਕਾਰਨ ਟੁੱਟਾ ਉਹ ਕੰਮ ਇੱਥੇ ਬਹਨਾ ਹਾਂਜੀ ਮੁੜ ਕੇ ਉਦੋਂ ਉਸ ਟਾਈਮ ਤੇ ਕੋਈ ਨਹੀਂ ਪਹੁੰਚਦਾ ਆ ਜੀ ਜਾਦੇ ਸਾਰ ਲਈਏ ਵੀ ਕੀ ਹੋਣਦਾ ਇੰਨੀ ਫੋਰਸ ਆ ਜਿਉ ਕੱਢਣ ਤਾਂ ਸਾਨੂੰ ਕੋਈ ਫੋਰਸ ਨਹੀਂ ਆਈ ਥੀ ਕੀ ਹੁੰਦੀ ਆ ਤੇ ਇਹੋ ਬੇਨਤੀ ਸਾਡੀ ਵੀ ਸਾਡੀ ਸੁਣਵਾਈ ਹੋਵੇ ਜੇ ਨਹੀਂ ਸੁਣਵਾਈ ਹੋਣੀ ਅਸੀਂ ਤਾਂ ਦਾਵਾ ਪਕਾ ਲੈ ਕਰ ਨਹੀਂ ਸਕਦੇ ਅਸੀਂ ਇਹਨੇ ਸਾਨੂੰ ਮਾਰ ਦੋ ਤੇ ਜੋ ਮਰਜ਼ੀ ਕਰੀ ਜੋ ਮਗਰ ਤੇ ਚਾਹੇ ਸਾਨੂੰ ਜ਼ਮੀਨਾਂ ਉੱਪਰ ਦੇ ਦੇਣ ਤਾਂ ਸਾਡੀ ਜ਼ਮੀਨ ਸਾਰੀ ਅਕਵਾਇਰ ਕਰ ਲੈਣਾ ਇੱਥੋਂ ਵਾਲੀ ਹਰੇ ਸ਼ਮਸਿੰਦਰ ਕਿਹੜਾ ਬੇਟਾ ਸਭਰਾ ਇਹ ਗੱਲ ਆੜਾ ਖੜਾ ਲੱਗਦਾ ਇਹ ਸਾਡੀ ਜ਼ਮੀਨ ਸਾਰੀ ਜੀ ਸਾਡੀ ਜ਼ਮੀਨ ਸਾਰੀ ਵਿੱਚ ਦਰਿਆ ਦੀ ਆ ਅਹੀਂ ਰੋਟੀ ਕਿੱਥੋਂ ਖਾਣੀ ਸਾਡੀ ਹਾਰੀ ਟਹਿ ਗਈ ਤੇ ਅਸੀਂ ਕਿਧਰ ਨੂੰ ਜਾਣਾ ਸਾਨੂੰ ਕੋਈ ਸਰਕਾਰ ਨੇ ਪੈਸਾ ਦਿੱਤਾ ਵੀ ਸਾਡੀ ਪਈਆਂ ਹੀ ਖੱਡਾ ਲਾਉਣਾ ਸਾਨੂੰ ਕੱਖ ਨਹੀਂ ਦਿੱਤਾ ਸਾਡੀ ਪੈਸਾ ਬਗਵਤੀ ਜ਼ਬਰਦਸਤੀ ਖੱਡਾ ਲੱਗਣ ਡਿਆ ਵਾ ਅਹੀਂ ਹੁਣ ਕਿਥਾਂ ਨਾ ਟੂਰ ਗਾਂ ਟਿਗੇ ਨਾਉਣ ਜਾ ਕੇ ਧੂਕਾ ਮਾਰ ਕੇ ਗੋਰੀਆਂ ਤੇ ਮਰ ਜਿਗੇ ਆਪੇ ਇਹ ਪੈੜੀਆਂ ਹੀ ਖੱਡੇ ਲਾ ਲੈਣ ਅਸੀਂ ਕਿਧਰ ਨੂੰ ਜਾਣਾ ਅਜਮੀਨ ਆ ਰਹੀ ਵੀ ਸਾਡੀਆਂ ਰੋਡ ਕਿੰਨਾ ਅਸੀਂ ਜਾਣਾ ਕਿਦੋਂ ਹਾਰੀ ਅੱਗੇ ਰੁੜੀ ਪਈ ਆ ਅੱਗੇ ਫਾਹਲ ਆੜੇ ਹੋਣੀ ਹੁੰਦੀ ਆ ਸਰਕਾਰ ਧੱਕਾ ਕਰਨੀ ਸਿਆਰ ਫੇਰੋਂ ਧੱਕਾਉਂ ਆ ਦੇਣਾ ਅਸੀਂ ਕਿੱਧਰ ਜਾਵਾਂਗੇ ਦੱਸੋ ਵੀ ਕਿੱਧਰ ਜਾਵਾਂਗੇ ਆਮ ਜ਼ਮੀਨ ਵਿੱਚ ਹਾਰੀ ਦਰਿਆਵਾਂ ਵਿੱਚ ਜ਼ਮੀਨ ਪਈ ਆ ਅਸੀਂ ਕਿੱਧਰ ਨਹੀਂ ਜਾਣਾ ਸਾਨੂੰ ਕੋਈ ਠੇਕਾ ਦਿੱਤਾ ਜਾਂ ਸਾਨੂੰ ਕੋਈ ਪਾਹ ਦਿੱਤਾ ਇਹ ਸਾਨੂੰ ਗੋਲੀ ਮਾਰ ਤਾਂ ਉਹ ਮਰਜੂਰ ਆ ਪਰ ਇਹ ਕੰਡਾ ਲੱਗ ਦੇਵਾਂਗੇ